ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਦੇ ਲਈ ਮੀਡੀਆ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਔਰ ਮੇਰੇ ਨਾਲ ਮੇਰੇ ਸਾਰੇ ਸਾਥੀ ਸਹਿਯੋਗੀ ਸਾਡੇ ਐਮਐਲਏ ਜਸਪੀਰ ਜੀ ਜੀਵਨਜੋਤ ਕੌਰ ਜੀ ਔਰ ਹਰਪਾਜਨ ਸਿੰਘ ਈਟੀਓ ਸਾਹਿਬ ਮੰਤਰੀ ਜੀ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਐਮਐਲਏ ਸਾਹਿਬ ਔਰ ਵਰਕਿੰਗ ਪ੍ਰੈਜ਼ੀਡੈਂਟ ਇੱਥੋਂ ਦੇ ਸਾਡੇ ਇਨਚਾਰਜ ਕੈਬਨਟ ਕਲੀਕ ਮੇਰੇ ਸਾਥੀ ਸਖੁਦ ਸਿੰਘ ਢੜਵਾਲ ਸਾਹਿਬ ਸਮਰਮੀ ਸਿੰਘ ਜੀ ਖੁੱਡੀਆਂ ਸਾਹਿਬ ਐਮ ਐਲ ਏ ਅਜੇ ਗੁਪਤਾ ਜੀ ਮੇਜਰ ਸਾਹਿਬ ਔਰ ਡਿੰਪੀ ਟੈਲੋ ਜੀ ਐਮ ਐਲ ਏ ਗਿਦਰਵਾ ਸੋ ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਵੈਲਕਮ ਸਾਥੀਓ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਦਾ ਮਕਸਦ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 21 ਤਾਰੀਖ ਨੂੰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਨਾਲ ਨਾਲ ਪੰਜ ਕਾਰਪੋਰੇਸ਼ਨਸ ਔਰ 42 ਨਗਰ ਪੰਚਾਇਤ ਬਾਇ ਇਲੈਕਸ਼ਨਸ ਵੀ ਰਹਿਣਗੇ ਸੋ ਇਹ ਇਲੈਕਸ਼ਨਸ ਬੜੀਆਂ ਇੰਪੋਰਟੈਂਟ ਨੇ ਔਰ ਇਸ ਥੋੜੇ ਜਿਹਾ ਸਾਨੂੰ ਵਿੰਡੋ ਮਿਲੀ ਸੀਗੀ 5-6 ਦਿਨਾਂ 4-5 ਦਿਨਾਂ ਦੀ ਜਿਹਦੇ ਵਿੱਚ ਚੰਗੇ ਉਮੀਦਵਾਰਾਂ ਨੂੰ ਲੱਭਣ ਦਾ ਇੱਕ ਪ੍ਰੋਸੈਸ ਸੀ ਜਿਹੜਾ ਬੜਾ ਐਲੈਬੋਰੇਟਿਡ ਪ੍ਰੋਸੈਸ ਸੀਗਾ ਕਿਉਂਕਿ ਇਹਨਾਂ ਸਾਰੀਆਂ ਥਾਵਾਂ ਦੇ ਉੱਪਰ ਸਮੁੱਚੇ ਪੰਜਾਬ ਦੇ ਵਿੱਚ 977 ਵਾਰਡ ਨੇ ਜਿੱਥੇ ਇਲੈਕਸ਼ਨ ਹੋ ਰਹੀ ਹੈ ਤੇ ਉਹਦੇ ਲਈ ਇੱਕ ਬੜਾ ਇਨਕਲੂਸਿਵ ਪ੍ਰੋਸੈਸ ਅਸੀਂ ਅਡਾਪਟ ਕੀਤਾ ਕਿਉਂਕਿ ਆਵਾਦੀ ਪਾਰਟੀ ਕੇਰਵਾ ਸਾਭ ਦੀ ਅਗਵਾਈ ਦੇ ਵਿੱਚ ਮਾਨ ਸਾਭ ਦੀ ਅਗਵਾਈ ਦੇ ਵਿੱਚ ਵਰਕਰਾਂ ਦੀ ਪਾਰਟੀ ਹੈ ਔਰ ਸਾਡੀ ਕੋਸ਼ਿਸ਼ ਰਹੀ ਹੈ ਕਿ ਹਰ ਕਿਸੇ ਦੀ ਸਹਿਮਤੀ ਦੇ ਨਾਲ ਅਸੀਂ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ ਉਹ ਅਡਾਪਟ ਕੀਤਾ ਸਕਰੀਨਿੰਗ ਕਮੇਟੀਆਂ ਪੂਰੇ ਪੰਜਾਬ ਦੇ ਵਿੱਚ ਹਰੇਕ ਯੂएलबी ਅਰਬਨ ਲੋਕਲ ਬਾਡੀ ਦੀ ਹਰੇਕ ਅਲੱਗ-ਅਲੱਗ ਨੇ ਜਿਹੜੀਆਂ ਉਹਨਾਂ ਦੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ ਤਕਰੀਬਨ 350 ਆਫਿਸ ਬੀਅਰਸ ਐਮ ਐਲ ਏਜ਼ ਮੰਤਰੀਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਇਹਨਾਂ ਇਲੈਬੋਰੇਟਿਡ ਪ੍ਰੋਸੈਸ ਹੈ ਜਿਹੜਾ ਅੱਜ ਤੱਕ ਇਸ ਛੋਟੇ ਪੱਦਰ ਦੀਆਂ ਐਮ ਸੀ ਪੱਦਰ ਦੀਆਂ ਇਲੈਕਸ਼ਨ ਦੇ ਜਦ ਤੱਕ ਇਹ ਡ੍ਰੌਪ ਨਹੀਂ ਜਿਹੜਾ ਇਸ ਵਾਰੀ ਕੀਤਾ ਗਿਆ ਸੋ ਉਹਦਾ ਮਕਸਦ ਪਰਪਸ ਇਹੀ ਸੀਗਾ ਕਿ ਗਰਾਊਂਡ ਤੋਂ ਫੀਡਬੈਕ ਹੈ ਜਿਹੜਾ ਉਹ ਲਿਆ ਜਾਵੇ ਤੇ ਮੈਨੂੰ ਇਹ ਦੱਸਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਨਾਂ 977 ਵਾਰਡਸ ਦੇ ਲਈ ਤਕਰੀਬਨ 5000 ਤੋਂ ਵੀ ਵੱਧ ਐਪਲੀਕੇਸ਼ਨ ਸਾਡੇ ਕੋਲ ਆਈਆਂ ਕਈ ਵਾਰਡ ਤੇ ਇਹੋ ਜੇ ਸੀਗੇ ਜਿੱਥੇ 10 10 12 ਬਾਰ ਐਪਲੀਕੈਂਟ ਸੀਗੇ ਬਟ ਵੀ ਟ੍ਰਾਈ ਟੂ ਚੋਸ ਦਾ ਬੈਸਟ ਸੋ ਜੋ ਸਾਰੇ ਦੀ ਸਹਿਮਤੀ ਦੇ ਨਾਲ ਔਰ ਗਰਾਉਂਡ ਫੀਡਬੈਕ ਤੋਂ ਸੋ ਉਸ ਪ੍ਰੋਸੈਸ ਦਾ ਅੱਜ ਇਹਨਾਂ ਐਡਵਾਂਟੇਜ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ ਕੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਉੱਥੇ ਬਹੁਤ ਲੋਕਾਂ ਨੇ ਜੁਆਇਨ ਕੀਤਾ ਅੱਜ ਲੁਧਿਆਣਾ ਦੇ ਵਿੱਚ ਤੇ ਅੱਜ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਵਧੀਆ ਰੁਝਾਨ ਹੈ ਜਿਹੜਾ ਲੋਕਾਂ ਨੂੰ ਮਿਲ ਰਿਹਾ ਆਵਾਜ਼ੀ ਪਾਰਟੀ ਚ ਲੋਕ ਸ਼ਾਮਲ ਹੋ ਰਹੇ ਨੇ ਚੰਗੇ ਲੋਕ ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਕਿਉਂਕਿ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਦੀ ਅਗਵਾਈ ਔਰ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਣੀ ਹੈ ਤੇ ਉਹਦਾ ਪਹਿਲਾ ਸੂਤਰ ਧਾਰ ਹੈ ਜਿਹੜਾ ਪਹਿਲਾ ਕੰਟੈਕਟ ਆਫ ਪਬਲਿਕ ਹੈ ਜਾਂ ਪਹਿਲਾ ਜਿਹੜਾ ਗਵਰਨਮੈਂਟ ਵੱਲੋਂ ਨੋਡਲ ਪੁਆਇੰਟ ਹੈ ਉਹ ਕਾਰਪੋਰੇਸ਼ਨ ਹੁੰਦੀ ਹੈ ਤੇ ਉਹਦੇ ਲਈ ਅਸੀਂ ਅੱਜ ਸਾਰੇ ਸਾਥੀਆਂ ਦੀ ਸਲਾਹ ਦੇ ਨਾਲ ਇੱਕ ਵਿਜਨ ਡਾਕੂਮੈਂਟ ਮੈਨੀਫੈਸਟੋ ਜਾਂ ਪੰਜ ਗਰੰਟੀਆਂ ਦੇ ਰੂਪ ਦੇ ਵਿੱਚ ਅਸੀਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਲਈ ਲਾਂਚ ਕਰਨ ਜਾ ਰਹੇ ਹਾਂ ਔਰ ਇਹ ਉਹ ਸਾਰੀਆਂ ਗਾਰੰਟੀਆਂ ਨੇ ਸਾਰੇ ਕੰਮ ਨੇ ਜਿਹੜੇ ਪਹਿਲੇ ਦਿਨ ਤੋਂ ਹੀ ਜਿਸ ਦਿਨ ਤੋਂ 21 ਤਾਰੀਖ ਨੂੰ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਨੂੰ ਅੰਮ੍ਰਿਤਸਰ ਦੀ ਜਨਤਾ ਸਮਾ ਦਿੰਦੀ ਹੈ ਉਸ ਦਿਨ ਤੋਂ ਇਹਨਾਂ ਦੇ ਉੱਪਰ ਕੰਮ ਸ਼ੁਰੂ ਹੋਏਗਾ ਔਰ ਇੱਕ ਲਿਮਿਟਡ ਟਾਈਮ ਲਾਈਨ ਦੇ ਵਿੱਚ ਇਹਨਾਂ ਸਾਰੇ ਕੰਮ ਨੂੰ ਜਿਹੜਾ ਉਹ ਪੂਰਾ ਕੀਤਾ ਜਾਏਗਾ ਸੋ ਜਿਹੜੇ ਪੰਜ ਕੰਮ ਅਸੀਂ ਪ੍ਰਾਇੋਰਟੀ ਦੇ ਆਧਾਰ ਦੇ ਉੱਪਰ ਸਾਰੇ ਸਾਥੀਆਂ ਨੇ ਜਿੱਥੋਂ ਸਾਨੂੰ ਹੁਕਮ ਆਇਆ ਕਿ ਇਹ ਅੰਮ੍ਰਿਤਸਰ ਦੇ ਲੋਕਾਂ ਦੀਆਂ ਮੁੱਖ ਮੰਗਾਂ ਇਹ ਨੇ ਉਹਨਾਂ ਦੇ ਉੱਪਰ ਇੱਕ ਪ੍ਰੋਪਰ ਥਾਟ ਪ੍ਰੋਸੈਸ ਪਾਇਆ ਗਿਆ ਕਿਵੇਂ ਉਹਨੂੰ ਪੂਰਾ ਕੀਤਾ ਜਾਏਗਾ ਉਹਦੇ ਉੱਪਰ ਸਾਰੇ ਵਿਚਾਰ ਬਟਾਂਦਰਾ ਹੋਇਆ ਤੇ ਫਿਰ ਇਹ ਫੈਸਲਾ ਜਿਹੜਾ ਉਹ ਕੀਤਾ ਗਿਆ ਸਭ ਤੋਂ ਪਹਿਲਾ ਪ੍ਰਮੁੱਖ ਤੌਰ ਦੇ ਉੱਪਰ ਕਿਉਂਕਿ ਅੰਮ੍ਰਿਤਸਰ ਇਹੋ ਜੀ ਪਵਿੱਤਰ ਧਰਤੀ ਹੈ ਜਿੱਥੇ ਨਤਮਸਤਕ ਹੋਣ ਦੇ ਲਈ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ ਆਪਦੀ ਪੋਪੂਲੇਸ਼ਨ ਵੀ ਵੱਧ ਰਹੀ ਹੈ ਔਰ ਟੂਰਿਸਟ ਵੀ ਬਹੁਤ ਜ਼ਿਆਦਾ ਹੈ ਸੋ ਉਸ ਜੀ ਦੀ ਵਜ੍ਹਾ ਕਰਕੇ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਰਹਿੰਦੀ ਹੈ ਟਰੈਫਿਕ ਮੈਨੇਜਮੈਂਟ ਦੀ ਵੀ ਦਿੱਕਤ ਰਹਿੰਦੀ ਹੈ ਪਾਰਕਿੰਗ ਦੀ ਵੀ ਦਿੱਕਤ ਰਹਿੰਦੀ ਹੈ ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਐਫਰਟ ਕੀਤਾ ਗਿਆ ਹੈ ਸਰਕਾਰ ਵੱਲੋਂ ਜਿਹਦੇ ਤਹਿਤ 100 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਉਹ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਉਹਨਾਂ ਦੇ ਚਾਰਜਿੰਗ ਸਟੇਸ਼ਨਸ ਔਰ ਡਿਪੋ ਨੇ ਜਿਹੜੇ ਉਹ ਬਣਾਏ ਜਾਣਗੇ ਔਰ ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਸਿਟੀ ਦਾ ਦਾ ਟੈਗ ਹੈ ਜਿਹੜਾ ਉਹ ਦਿੱਤਾ ਜਾ ਸਕਿਆ ਉਹਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਹੋਏਗਾ ਔਰ ਇਸੇ ਤਰੀਕੇ ਨਾਲ ਵਿਸ਼ਾਲ ਪਾਰਕਿੰਗ ਜਿਹੜੀ ਉਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਚੱਲੇਗਾ ਜਹਾਜ਼ਗੜ੍ਹ ਦੇ 5 ਏਕੜ ਦੀ ਜਗ੍ਹਾ ਜਿਹੜੀ ਕਿ ਆਇਡੈਂਟੀਫਾਈ ਕੀਤੀ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਹਦੇ ਉੱਪਰ ਇਹ ਪਾਰਕਿੰਗ ਹੈ ਜਿਹੜੀ ਉਹ ਬਣੇਗੀ ਔਰ ਜੋ ਸਾਰਾ ਗੱਡੀ ਦੀ ਪਾਰਕਿੰਗ ਹੈ ਉਹਦੇ ਵਿੱਚ ਵੀ ਸਾਡੇ ਸਾਰੇ ਸਾਥੀਆਂ ਨੇ ਔਰ ਅਥਾਰਟिटीज ਨੇ ਦੱਸਿਆ ਕਿ ਜਿਹੜੀ ਉਹ ਪਲਾਨ ਹੈ ਇਸ ਹਿਸਾਬ ਨਾਲ ਕਿ 2 ਸਟੋਰੀਜ਼ ਨੇ ਜਿਹੜੀਆਂ ਹੋਰ ਬਣ ਸਕਦੀਆਂ ਨੇ ਤਾਂ ਕਿ ਟੂਰਿਸਟ ਨੂੰ ਜਾਂ ਲੋਕਲ ਲੋਕਾਂ ਨੂੰ ਦਿੱਕਤ ਹੈ ਜਿਹੜੀ ਉਹ ਨਾ ਆਵੇ ਇਹ ਮਸਲਾ ਹੱਲ ਕੀਤਾ ਜਾਏਗਾ ਇਸੇ ਤਰੀਕੇ ਦੇ ਨਾਲ ਸੀਵਰੇਜ ਦੇ ਪਾਣੀ ਦੀ ਅ ਸੀਵਰੇਜ ਦੇ ਨਿਕਾਸੀ ਦੀ ਕਾफी ਸਮੱਸਿਆ ਰਹਿੰਦੀ ਹੈ ਉਹਦੇ ਲਈ 100 ਕਰੋੜ ਦੀ ਲਾਗਤ ਦੇ ਨਾਲ 50 ਐਮਐਲਡੀ ਦਾ ਜਿਹੜੀ ਐਨਹਾਂਸਮੈਂਟ ਹੈ ਐਗਜ਼ਿਸਟਿੰਗ ਐਸਟੀਪੀਜ਼ ਦੀ ਉਹ ਕੀਤੀ ਜਾਏਗੀ ਔਰ ਨਵੇਂ ਜਿਹੜਾ ਉਹ ਲਗਾਇਆ ਜਾਏਗਾ ਤਾਂ ਕਿ ਇਹਨੂੰ ਪ੍ਰਾਇੋਰਟੀ ਦੇ ਉੱਪਰ ਕੀਤਾ ਜਾ ਸਕੇ ਜਿੰਨੀਆਂ ਨਵੀਆਂ ਪਾਈਪਲਾਈਨਸ ਨੇ ਉਹ ਪਾਈਆਂ ਜਾਣ ਗਿਆ ਸੋ ਇਹ ਸਾਰੇ ਦਾ ਸਾਰਾ ਪ੍ਰੋਸੈਸ ਜਿਹੜਾ ਫ੍ਰੋਮ ਏ ਟੂ ਜ਼ेड ਸਾਰੇ ਸਾਰੇ ਜਿੰਨੀ ਚਾਏ ਕੋਈ ਐਗਜ਼ਿਸਟਿੰਗ ਪਾਈਪਲਾਈਨ ਨੂੰ ਰਿਪਲੇਸ ਕਰਨ ਦਾ ਜਾਂ ਰਿਪੇਅਰ ਕਰਨ ਦਾ ਜਾਂ ਇਹ ਸਾਰੇ ਸਾਰੇ ਜਿਹੜਾ ਇੱਕ ਨਵੇਂ ਐਸਟੀਪੀ ਦੇ ਨਾਲ ਉਹ ਕੀਤਾ ਜਾਏ ਜਿਹੜਾ ਇਲੈਕਸ਼ਨ ਡਿਲੇ ਹੋਇਆ ਉਹਦਾ ਮੈਂ ਤਾਂ ਉਹ ਗੱਲ ਕਰ ਰਿਹਾ ਵੀ ਜਦੋਂ ਤੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਸਾਰੇ ਨੂੰ ਇਨਕਲੂਸਿਵ ਤੌਰ ਦੇ ਉੱਪਰ ਸਾਰੇ ਨਾਲ ਲੈ ਕੇ ਚੱਲੇ ਤੇ ਜਿੰਨਾ ਕੁ ਟਾਈਮ ਫਰੇਮ ਸੀ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਮਿਲਿਆ ਮੈਂ ਤਾਂ ਉਸ ਟਾਈਮ ਲਾਈਨ ਦੀ ਗੱਲ ਕਰ ਰਿਹਾ ਵੀ 5-6 ਦਿਨਾਂ ਦੇ ਵਿੱਚ ਅਸੀਂ ਪੰਜ 5.5 ਹਜ਼ਾਰ ਦੇ ਕਰੀਬ ਐਪਲੀਕੈਂਟਸ ਨੂੰ ਪ੍ਰੋਸੈਸ ਕਰਕੇ ਉਹਦੇ ਵਿੱਚੋਂ 970 ਬੰਦਿਆਂ ਨੂੰ ਛਾਂਟਣਾ ਇਹ ਬਹੁਤ ਵੱਡੀ ਆਪਣੇ ਆਪ ਦੇ ਵਿੱਚ ਐਕਸਰਸਾਈਜ਼ ਸੀਗੀ ਜੀ ਇਹਦੇ ਵਿੱਚ ਮੈਂ ਨਹੀਂ ਕਹਦਾ ਕਿ ਸਾਰੇ ਸੈਟੀਸਫਾਈ ਜਿਹੜੇ ਡੈਫੀਨਿਟਲੀ ਜੇ ਹਜ਼ਾਰ ਖੁਸ਼ ਹੋਇਆ ਤੇ 4000 ਨਿਰਾਸ਼ ਵੀ ਹੋਇਆ ਹੋਏਗਾ ਉਹਨਾਂ ਨੂੰ ਵੀ ਕੋਈ ਮਾਇੂਸੀ ਹੋਈ ਹੋਏਗੀ ਇੱਕ ਨੈਚੁਰਲ ਪ੍ਰੋਸੈਸ ਹੈ ਜੀ ਪਰ ਇਹਦੇ ਨਾਲ ਜੋ ਤੁਸੀਂ ਇੱਕ ਇੱਕ ਵਾਈਡਰ ਪਿਕਚਰ ਜਿਹੜੀ ਆਪਾਂ ਦੇਖ ਸਕਦੇ ਆਂ ਕੋਈ ਦੇਖ ਸਕਦੇ ਆ ਵੀ ਜੇ ਇੰਨਾ ਐਨਥੂਸਿਆਜ਼ਮ ਲੋਕਾਂ ਦਾ ਸੀਗਾ ਇੰਨਾ ਉਤਸ਼ਾਹ ਸੀਗਾ ਆਮ ਆਦੀ ਪਾਰਟੀ ਦੀ ਟਿਕਟ ਲੈਣ ਦੇ ਲਈ ਤੇ ਦੈਟ ਮੀਨਸ ਤੁਸੀਂ ਉਹ ਤੋਂ ਅੰਡਰ ਕਰੰਟ ਸਮਝੋ ਕਿ ਕਿੰਨਾ ਮਜ਼ਬੂਤ ਅੰਡਰ ਕਰੰਟ ਆਮ ਆਦੀ ਪਾਰਟੀ ਦੇ ਫੇਵਰ ਦੇ ਵਿੱਚ ਸ਼ਹਿਰਾਂ ਦੇ ਵਿੱਚ ਚੱਲ ਰਿਹਾ ਸੀਗਾ ਸੋ ਉਸ ਐਂਗਲ ਤੋਂ ਜੋ ਦੇਖਿਆ ਤੇ ਡੈਫੀਨਿਟਲੀ ਮੈਂ ਸਮਝਦਾ ਕਿ ਇੱਕ ਚੰਗੇ ਰਿਜ਼ਲਟ ਨੇ ਜਿਹੜੇ ਹੋਏ ਇਹ ਇਹ ਤੁਹਾਡਾ ਸਵਾਲ ਆਪਦੀ ਜਗ੍ਹਾ ਠੀਕ ਹੈ ਪਰ ਆਮ ਆਦੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ ਔਰ ਜਦੋਂ ਸਾਡੇ ਕੈਂਡੀਡੇਟ ਜਿੱਤ ਕੇ ਮੈਜੋਰਟੀ ਦੇ ਵਿੱਚ ਆ ਗਏ ਉਹ ਬੈਠਣਗੇ ਇਹਦੇ ਬਾਰੇ ਪ੍ਰੋਪਰ ਡਿਟੇਲ ਡਿਸਕਸ਼ਨਸ ਹੋਣਗੀਆਂ ਮਾਨ ਸਾਹਿਬ ਦੇ ਨਾਲ ਵੀ ਹੋਣਗੀਆਂ ਸਾਡੀ ਸਵਚੀ ਲੀਡਰਸ਼ਿਪ ਦੇ ਨਾਲ ਵੀ ਹੋਣਗੀਆਂ ਔਰ ਸਾਰੇ ਕੈਂਡੀਡੇਟ ਸਾਰੇ ਸਾਡੇ ਜਿੱਤੇ ਹੋਏ ਐਮਸੀ ਜਿਹਨੂੰ ਚਾਣਗੇ ਉਹਦੇ ਮੁਤਾਬਕ ਜਿਹੜਾ ਇਹ ਫੈਸਲਾ ਲਿਆਇਆ ਜਾਏਗਾ ਕਿ ਸਾਡਾ ਕੋਈ ਇਸ ਤਰੀਕੇ ਦਾ ਨਹੀਂ ਹੁੰਦਾ ਕਿ ਹਾਂ ਇਹਨੂੰ ਥੋਪਦਾ ਨਾ ਸਾਰਿਆਂ ਦੀ ਕੰਸੈਂਸਸ ਦੇ ਨਾਲ ਜੇ ਅਸੀਂ ਟਿਕਟਾਂ ਜੇ ਅਸੀਂ ਟਿਕਟਾਂ ਲੋਕਾਂ ਦੀ ਸਹਿਮਤੀ ਦੇ ਨਾਲ ਦੇ ਸਕਦੇ ਹਾਂ ਤੇ ਫਿਰ ਮੇਅਰ ਡਿਪਟੀ ਮੇਅਰ ਇਹ ਵੀ ਤਾਂ ਉਹਨਾਂ ਦੀ ਸਹਿਮਤੀ ਨਾਲ ਹੀ ਹੋਏਗਾ ਨਾ ਜੀ ਬਾਲਾ ਸਾਹਿਬ ਤੁਸੀਂ ਸਿੱਧੀ ਬਸਤਾ ਪ੍ਰੋਜੈਕਟ ਫੇਲ ਹੈ ਲੋਕਾਂ ਦਾ ਕਰੋਨਾ ਰੁਪਏ ਜਿਹੜਾ ਉਹ ਡੰਪ ਹੋ ਜਾਂਦਾ ਤੇ ਇੱਕ ਹੋਰ ਨਵਾਂ ਪ੍ਰੋਜੈਕਟ ਤੁਸੀਂ ਗੱਲ ਕਰ ਰਹੇ ਹੋ ਕਿਵੇਂ ਲੱਗਦਾ ਕੀ ਤੁਸੀਂ ਇਹਦੇ ਪਹਿਲੇ ਵਰਕ ਕੀਤਾ ਪਲਾਨਿੰਗ ਬਣਾਈ ਪੂਰੀ ਵੀ ਹੈ ਦੇਖੋ ਦੇਖੋ ਇਸ ਤਰ੍ਹਾਂ ਇਹ ਬੀਆਰਟੀਸੀ ਸ਼ੁਰੂ ਕਰਨ ਵੇਲੇ ਉਸ ਸਮੇਂ ਦੀ ਸਰਕਾਰਾਂ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਸਿਟੀ ਬੱਸ ਦਾ ਕੀ ਥੌਟ ਪ੍ਰੋਸੈਸ ਸੀਗਾ ਮੈਨੂੰ ਨਹੀਂ ਪਤਾ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂਗਾ ਕਿ ਜਦੋਂ ਇੱਕ ਸ਼ਹਿਰ ਐਕਸਪੈਂਡ ਹੋ ਰਿਹਾ ਹੈ ਉਸ ਸ਼ਹਿਰ ਦੇ ਉੱਪਰ ਪਾਪੂਲੇਸ਼ਨ ਦਾ ਲੋਡ ਹੈ ਜਿਹੜਾ ਉਹ ਵੱਧ ਰਿਹਾ ਹੈ ਤੇ ਉਹਨੂੰ ਜੇ ਤੁਸੀਂ ਡੀਕੰਜੈਸਟ ਕਰਨਾ ਹੈ ਤੇ ਬਾਕੀ ਚੀਜ਼ਾਂ ਦੇ ਨਾਲ ਨਾਲ ਚਲੋ ਫਲਾਈਓਵਰਸ ਬਣਾਓ ਸੜਕਾਂ ਚੌੜੀਆਂ ਕਰ ਦਿਓ ਉਹਦੇ ਨਾਲ ਨਾਲ ਇੱਕ ਜਿਵੇਂ ਬਾਹਰਲੇ ਮੁਲਕਾਂ 'ਚ ਆਪਾਂ ਦੇਖੋ ਕਿ ਕਾਰਪੂਲ ਕਾਰਪੂਲ ਨੂੰ ਕਿਉਂ ਪ੍ਰੇਫਰ ਕੀਤਾ ਇਹਦੇ ਬੰਦਾ ਇੱਕ ਦੀ بجائے 5 ਜਣੇ ਜਾਂ 4 ਜਣੇ ਗੱਡੀ 'ਚ ਬੈਠ ਕੇ ਜਾਂਦੇ ਨੇ ਤੈਨੂੰ ਪ੍ਰੇਫਰ ਕੀਤਾ ਜਾਂਦਾ ਹੈ ਸੇਮ ਇਜ਼ ਥਿਸ ਪ੍ਰੋਜੈਕਟ ਇਹਦੇ ਵਿੱਚ ਜੇ ਚੰਗੀਆਂ 에ਅਰ ਕੰਡੀਸ਼ਨਡ ਕਲੀਨਰ ਗ੍ਰੀਨ ਬੱਸਿਸ ਨੇ ਜੇ ਚੱਲਣ ਗਿਆ ਤੇ ਡੈਫੀਨਿਟਲੀ ਡੀਕੰਜੈਸ਼ਨ ਹੋਏਗਾ ਔਰ ਇਹਦੇ ਲਈ ਅਸੀਂ ਕੋਈ ਹੋਰ ਕੁਝ ਨਹੀਂ ਕਰਨਾ ਹੈਗਾ ਸਿਰਫ ਬੱਸਿਸ ਪਾਉਣੀਆਂ ਨੇ ਡੀਪੋ ਨੇ ਜਿਹੜੇ ਉਹਨਾਂ ਦੇ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ਬਣਨੇ ਨੇ ਔਰ ਚਾਰਜਿੰਗ ਸਟੇਸ਼ਨ ایਵੀਜ਼ ਦੇ ਅੱਜ ਵਰਲਡ ਓਵਰ ਬਣ ਰਹੇ ਨੇ ਜੀ ਸੋ ਦੈਟ ਇਜ਼ ਨੀਡ ਆਫ ਦਾਰ ਜਿਹੜਾ ਪੁਰਾਣਾ ਪ੍ਰੋਜੈਕਟਰ ਬੰਦ ਹੋਏਗਾ ਜਿਹੜਾ ਪੁਰਾਣਾ ਚੱਲ ਰਿਹਾ ਪ੍ਰੋਜੈਕਟ ਪੀਏਜੀ ਉਹਨੂੰ ਬੰਦ ਕਰ ਦਿੱਤਾ ਜਾਏਗਾ ਨਹੀਂ ਦੇਖੋ ਇਸ ਤਰ੍ਹਾਂ ਕਿ ਮੈਨੂੰ ਉਹਦੇ ਕਾਸ਼ਨ ਦੇ ਨਾਲ ਜੋ ਅੰਮ੍ਰਿਤਸਰ ਦੇ ਲਈ ਬਿਹਤਰ ਹੋਊਗਾ ਉਹ ਕੀਤਾ ਜਾਏਗਾ ਇਹਦੇ ਬਾਰੇ ਮੈਂ ਕੁਝ ਵੀ ਹਾਂ ਜਾਂ ਨਾ ਕਹਾ ਉਹ ਬੜਾ ਬੜਾ ਪ੍ਰੀਮਚੂਰ ਜਵਾਬ ਹੋਏਗਾ ਜੀ ਸਰ ਉਹ ਟਾਪ ਡ੍ਰੇਨ ਹੈ ਉਹਦੀ ਵੀ ਸਮੱਸਿਆ ਕਾਫੀ ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ ਕਾਫੀ ਉਹਦੇ ਚ ਪੋਲੂਸ਼ਨ ਹੋ ਰਹੀ ਹੈ ਉਹਦੇ ਲਈ ਵੀ ਇੱਕ 360 ਡਿਗਰੀ ਜੇ ਮੈਂ ਕਹਾ ਵੀ ਕੇਸ ਪਾਰਟਿਕੂਲਰ ਇਨੀਸ਼ੀਏਟਿਵ ਦੇ ਨਾਲ ਇਹ ਕੰਮ ਹੋ ਜਾ ਹੋ ਜਾਏਗਾ ਡਰੇਨ ਸਾਫ ਹੋ ਜਾਏਗੀ ਨਹੀਂ ਇੱਕ 360 ਡਿਗਰੀਜ਼ ਪੂਰਾ ਜਿਹੜਾ ਪਲਾਨ ਹੈ ਉਹਦੇ ਉੱਪਰ ਸਰਕਾਰ ਵੱਲੋਂ ਆਲਰੇਡੀ ਹਦਾਇਤਾਂ ਹੋ ਚੁੱਕੀਆਂ ਨੇ ਕਿ ਉਹ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ ਸੀਟਪੀਜ਼ ਲੱਗਣ ਈਟਪੀਜ਼ ਲੱਗਣਾ ਜਿਸ ਤਾਕੇ ਜੋ ਪਾਣੀ ਗੰਦਾ ਪਾਣੀ ਹੈ ਜਿਹੜਾ ਉਹ ਚਾਹੇ ਡੋਮੈਸਟਿਕ ਦਾ ਚਾਹੇ ਇੰਡਸਟਰੀ ਦਾ ਜਾਂ ਚਾਹੇ ਡੇਰੀ ਦਾ ਉਹਦੇ ਵਿੱਚ ਨਾ ਪੈ ਕੇ ਉਹ ਪਹਿਲਾਂ ਟ੍ਰੀਟ ਹੋ ਕੇ ਫਿਰ ਉਹ ਉਹ ਪਾਣੀ ਕਮਾਵੇ ਮੇਬੀ ਫॉर ਇਰੀਗੇਸ਼ਨ ਜਾਂ ਫॉर ਡਰੇਨ ਦੇ ਵਿੱਚ ਡਿਸਪੋਜ਼ਲ ਦੇ ਲਈ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹਦੇ ਉੱਪਰ ਇਨੀਸ਼ੀਅਲ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਕਿਉਂਕਿ ਇਹਦੀ ਐਗਜ਼ੀਕਿਊਸ਼ਨ ਦਾ ਪਾਰਟ ਹੈ ਜਿਹੜਾ ਕਾਰਪੋਰੇਸ਼ਨ ਦੇ ਹੋਏਗਾ ਸੋ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਵੱਡੇ ਪੱਧਰ ਤੇ ਉੱਪਰ ਹੋਏਗਾ ਇਸੇ ਤਰੀਕੇ ਦੇ ਨਾਲ ਚੌਥੀ ਸਾਡੀ ਗਾਰੰਟੀ ਹੈ ਕਿ ਅੰਮ੍ਰਿਤਸਰ ਦੇ ਸਮੁੱਚੀ ਵਾਦੀ ਦੇ ਲਈ 100% ਸਾਫ ਪੀਣ ਵਾਲਾ ਪਾਣੀ ਔਰ ਉਹ ਵੀ ਸਰਫੇਸ ਵਾਟਰ ਦਾ ਟੀਪੀ ਦਾ ਪ੍ਰੋਜੈਕਟ ਹੈ ਜਿਹੜਾ ਉਹ ਉਲੀਕਿਆ ਗਿਆ ਜਿਹਦੇ ਲਈ ਓਵਰਹੈਡ ਵਾਟਰ ਟੈਂਕਸ ਨੇ ਜਿਹੜੇ ਉਹ ਬਣਨਗੇ ਔਰ ਇਹ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ ਇਹ ਜਿਹੜੀ ਲੋਅਰ ਬ੍ਰਾਂਚ ਹੈ ਅਪਰ ਯੂਬੀਡੀਸੀ ਦੀ ਉਥੋਂ ਪਾਣੀ ਲਿਆ ਕੇ ਇਹਦੇ ਉੱਪਰ ਇਹ ਬਣਾਇਆ ਜਾਏਗਾ ਔਰ ਤਾਂ ਕਿ ਜੋ ਜ਼ਮੀਨੀ ਪਾਣੀ ਹੈ ਉਹਦੇ ਨਾਲ ਸ਼ਹਿਰ ਦੇ ਪਾਏ ਪੀਣ ਵਾਲੇ ਪਾਣੀ ਦੀ ਪੂਰਤੀ ਹੋ ਸਕੇ ਔਰ ਜੋ ਪਾਣੀ نیچے ਜਾ ਰਿਹਾ ਹੈ ਉਹਨ ਦੀ ਸਾਮ ਸੰਭਾਲ ਹੈ ਜਿਹੜੀ ਉਹ ਕੀਤੀ ਜਾਵੇ ਸੋ ਇਹ ਇੱਕ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਸਾਡੀ ਸਰਕਾਰ ਦਾ ਤੇ ਕਾਰਪੋਰੇਸ਼ਨ ਬੰਡ ਸਰ ਇਹਦੇ ਉੱਪਰ ਵੀ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਔਰ ਪੰਜਵੀਂ ਗਾਰੰਟੀ ਕਿਉਂਕਿ ਆਬਾਦੀ ਵੀ ਵੱਧ ਰਹੀ ਹੈ ਔਰ ਐਕਸਪੈਂਸ਼ਨ ਦੀ ਲੋੜ ਹੈ ਕਾਰਪੋਰੇਸ਼ਨ ਦੇ ਔਰ ਜੋ ਇੰਪਰੂਵਮੈਂਟ ਟਰਸ ਦੇ ਜਿਹੜਾ ਜੂਰਿਸਡਿਕਸ਼ਨ ਹੈ ਉਹਦੀ ਜੂਰਿਸਡਿਕਸ਼ਨ ਵਧਾਉਣ ਦੀ ਏਰੀਆ ਵਧਾਉਣ ਦੀ ਇਹ ਜਦੋਂ ਨਿੱਜਰ ਸਾਹਿਬ ਮਨਿਸਟਰ ਸੀਗੇ ਉਦੋਂ ਵੀ ਇਹ ਪ੍ਰੋਸੈਸ ਇਨੀਸ਼ੀਏਟ ਹੋਇਆ ਸੀਗਾ ਪਰ ਜੇ ਉਸ ਸਮੇਂ ਹੁੰਦਾ ਤੇ ਉਹਦੇ ਨਾਲ ਨਾਲ ਜਿਹੜਾ ਇਲੈਕਟੋਰਲ ਪ੍ਰੋਸੈਸ ਹੈ ਉਹਦੀ ਵਾਰਡ ਬੰਦੀ ਤੇ ਹੋਰ ਸਾਰਾ ਕੁਝ ਉਹ ਕਾਫੀ ਕੰਮ ਸੀ ਜਿਹੜਾ ਹੋ ਜਾਣਾ ਸੀਗਾ ਉਹਨੇ ਲਿਮਿਟਡ ਟਾਈਮਲਾਈਨ ਦੇ ਵਿੱਚ ਹੋਣਾ ਨਹੀਂ ਸੀਗਾ ਸੋ ਇਸ ਕਰਕੇ ਹੁਣ ਉਹ ਪ੍ਰੋਸੈਸ ਉਹ ਇਨੀਸ਼ੀਏਟ ਕੀਤਾ ਜਾਏਗਾ ਤੇ ਉਹਦੇ ਨਾਲ ਹੀ ਜੋ ਗਰੀਬ ਲੋਕ ਨੇ ਲੋੜਵੰਦ ਲੋਕ ਨੇ ਉਹਨਾਂ ਦੇ ਲਈ ਜੋ ਲੋਅਰ ਰੇਟਸ ਦੇ ਉੱਪਰ ਆ ਘੱਟ ਰੇਟਾਂ ਦੇ ਉੱਪਰ ਉਹਨਾਂ ਨੂੰ ਜਿਹੜਿਆ ਰੈਜ਼ੀਡੈਂਸ਼ੀਅਲ ਹਾਊਸੇਜ਼ ਨੇ ਉਹ ਬਣਾ ਕੇ ਦਿੱਤੇ ਜਾਣਗੇ ਇਹ ਬੜਾ ਐਂਬੀਸ਼ੀਅਸ ਪ੍ਰੋਜੈਕਟ ਹੈ ਔਰ ਮੈਂ ਸਮਝਦਾ ਕਿ ਇਹਦੀ ਸਭ ਤੋਂ ਵੱਡੀ ਸ਼ੁਰੂਆਤ ਔਰ ਸਫਲਤਾ ਅ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਹੋਣੀ ਚਾਹੀਦੀ ਹੈ ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਸਰਕਾਰਾਂ ਦੇ ਖਜ਼ਾਨਿਆਂ ਦੇ ਉੱਪਰ ਸਭ ਤੋਂ ਵੱਧ ਜੇ ਕਿਸੇ ਦਾ ਹੁੰਦਾ ਹੈ ਤਾਂ ਉਹ ਸਭ ਤੋਂ ਲੋੜਵੰਦ ਦਾ ਹੁੰਦਾ ਹੈ ਜਿਹੜਾ ਸਮਾਜ ਦੇ ਅਖੀਰਲੇ ਤਬਕੇ ਦੀ ਲਾਈਨ ਦੇ ਅਖੀਰ ਦੇ ਵਿੱਚ ਖੜਾ ਹੁੰਦਾ ਹੈ ਸੋ ਇਹਨਾਂ ਸਾਰਿਆਂ ਦੇ ਉੱਪਰ ਜਿਹੜਾ ਬੇਸਿਕ ਮੋਡੂਲਾ ਕੰਮ ਹੈ ਜਿਹੜਾ ਕੁਝ ਪ੍ਰੋਜੈਕਟਾਂ ਦਾ ਔਰ ਕਈ ਕਈਆਂ ਦਾ ਤਾਂ ਕਾਫੀ ਐਡਵਾਂਸ ਸਟੇ ਤੇ ਵੀ ਪ੍ਰੋਸੈਸ ਹੈ ਜਿਹੜਾ ਉਹ ਸਰਕਾਰ ਵੱਲੋਂ ਇਨੀਸ਼ੀਏਟ ਕੀਤਾ ਜਾ ਸਕਿਆ ਜਾ ਚੁੱਕਿਆ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਣਾ ਕਿ 21 ਤਾਰੀਖ ਤੋਂ ਬਾਅਦ ਜਿਸ ਦਿਨ ਅੰਮ੍ਰਿਤਸਰ ਦੇ ਵਸ਼ੰਦੇ ਅੰਮ੍ਰਿਤਸਰ ਦੇ ਲੋਕ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰਾਂ ਨੂੰ ਜਿਤਾ ਕੇ ਮੈਜੋਰਟੀ ਦੇ ਨਾਲ ਕਾਰਪੋਰੇਸ਼ਨ ਬਣਾ ਲੈਂਦੇ ਨੇ ਉਸੇ ਦਿਨ ਤੋਂ ਇਹਨਾਂ ਪੰਜਾਂ ਗਰੰਟੀਆਂ ਦੇ ਉੱਪਰ ਪਹਿਲੇ ਘੰਟੇ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਜਾਏਗਾ ਟਾਈਮ ਲਾਈਨ ਚ ਹੈ 10 ਨਰ 5 ਸਾਲ ਦੀ ਹੁੰਦੀ ਪਰ ਸਾਡੀ ਕੋਸ਼ਿਸ਼ ਹੋਏਗੀ ਕਿ ਮੈਜੋਰਟੀ ਆਫ ਥੀਸ ਵਰਕਸ ਵਿਲ ਬੀ ਡਨ ਇਨ ਨੈਕਸਟ 2 ইয়ারਸ ਦੋ ਸਾਲਾਂ ਦੇ ਵਿੱਚ ਸਾਡੀ ਕੋਸ਼ਿਸ਼ ਹੋਏਗੀ ਕਿ ਸਾਰੇ ਕੰਮ ਨੇ ਜਿਹੜੇ ਗਰੰਟੀਆਂ ਨੇ ਜਿਹੜੀਆਂ ਉਹ ਅਸੀਂ ਪੂਰੀਆ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਸੋ ਇਹ ਇਹ ਪੰਜੇ ਗਰੰਟੀਆਂ ਲੈ ਕੇ ਤੁਹਾਡੇ ਵਿੱਚ ਆਏ ਕੋਈ ਤੁਹਾਡੇ ਸਾਥੀਆਂ ਜਿਹੜਾ ਕਿ ਕਿਉਂਕਿ ਮੇਰੀ ਤੁਹਾਡਾ ਗੱਲ ਰਹੀ ਤੁਸੀਂ ਹਰਪਨ ਡਾਕੂਮੈਂਟ ਤੁਹਾਡੇ ਕੋਲ ਜਿਗਾ ਕਲੋਨੀਆ ਤੇ ਰੈਗੂਲਰ ਰੋਕ ਅਜੇ ਵੀ ਇਲੈਗਲ ਕਲੋਨੀਆ ਲਗਾਤਾਰ ਬਣਦੀ ਹੈ ਉਹਦੇ ਤੇ ਸਰਕਾਰ ਕੀ ਕਰ ਰਹੀ ਹੈ ਦੇਖੋ ਇਸ ਤਰ੍ਹਾਂ ਕਿ ਸਰਕਾਰ ਦੀ ਪਾਲਿਸੀ ਹੈ ਜਿਹੜੀ ਉਹ ਬੜੀ ਕਲੀਅਰ ਹੈ ਸਰਕਾਰ ਦਾ ਸਟੈਂਡ ਬੜਾ ਕਲੀਅਰ ਹੈ ਚਾਹੇ ਉਹ ਹਾਊਸਿੰਗ ਹੋਵੇ ਤੇ ਚਾਹੇ ਉਹ ਲੋਕਲ ਗਵਰਨਮੈਂਟ ਹੋਵੇ ਕਾਰਪੋਰੇਸ਼ਨ ਹੋਵੇ ਕਿਸੇ ਨੂੰ ਵੀ ਇਲੀਗਲ ਐਨਕਰੋਚਮੈਂਟ ਅਲਾਉ ਨਹੀਂ ਕੀਤਾ ਜਾਊਗਾ ਬਟ ਮੈਂ ਇਹ ਮੰਨ ਕੇ ਚੱਲਦਾ ਵੀ ਕਿਤੇ ਨਾ ਕਿਤੇ ਮਿਸਿੰਗ ਲਿੰਕ ਹੈ ਜਿਹੜਾ ਦੇਖੋ ਜ਼ਿਆਦਾ ਨੇ ਜਿਹੜੀਆਂ ਉਹ ਕਾਰਪੋਰੇਸ਼ਨ ਦੀਆਂ ਜਗ੍ਹਾਵਾਂ ਨੇ ਠੀਕ ਹੈ ਨਾ ਜੀ ਇਹਦੇ ਉੱਪਰ ਵੀ ਕੁਝ ਕੰਮ ਹੋਇਆ ਤੇ ਕਾਫੀ ਅਜੇ ਕੰਮ ਹੋਰ ਹੋਣ ਦੀ ਲੋੜ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਹਦੇ ਉੱਪਰ ਵੀ ਥਾਟ ਪ੍ਰੋਸੈਸ ਪੈ ਰਿਹਾ ਹੈ ਕਿ ਟੋਟਲ ਜਿੰਨੀਆਂ ਸਰਕਾਰੀ ਜ਼ਮੀਨਾਂ ਨੇ ਮੇਬੀ ਐਨੀ ਡਿਪਾਰਟਮੈਂਟ ਉਦੇ ਉੱਪਰ ਬਕਾਇਦਾ ਉਹਦੀ ਨਿਸ਼ਾਨਦੇਹੀ ਹੋਵੇ ਉਹਦੀ ਆਈਡੈਂਟੀਫਿਕੇਸ਼ਨ ਹੋਵੇ ਤੇ ਜੋ ਇਹ ਇਲੈਗਲ ਐਨਕਰੋਜਮੈਂਟਸ ਹੋਈਆਂ ਨੇ ਉਹਦੇ ਲਈ ਕੌਣ ਜ਼ਿੰਮੇਵਾਰ ਸੀਗਾ ਉਹਨੂੰ ਉਹਦੀ ਜਮਾਈ ਫਿਕਸ ਕੀਤੀ ਜਾਏਗੀ ਰੈਂਟਲ ਦੇ ਨਾਲ ਨਾਲ ਜਿਹੜੇ ਬਿਲਡਿੰਗ ਬਾਇ ਲਾਜ਼ ਨੇ ਉਹਨਾਂ ਨੂੰ ਤਾਂ ਬਿਲਕੁਲ ਹੀ ਕਿਤੇ ਵੀ ਇੰਪਲੀਮੈਂਟ ਕੀਤਾ ਹੀ ਨਹੀਂ ਜਾ ਰਿਹਾ ਨਾ ਨਹੀਂ ਉਹ ਉਹ ਦੱਸੋ ਨਾ ਜੀ ਤੁਸੀਂ ਇਹ ਤੁਸੀਂ ਵੀ ਜਿੰਦਾ ਇੰਪੋਰਟੈਂਟ ਹੈ ਇਹਨਾਂ ਨੇ ਕਿਹਾ 200 ਬੈਂਡਿੰਗ 200 ਬੈਂਡਿੰਗ ਕੰਮ ਆਪ ਸਾਰੇ ਜਿਹੜੇ ਤੁਹਾਡੇ ਘਰ ਬਸਾ ਚਲਾਣ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ ਜਿੱਥੇ ਛੋਟੇ ਕਰ ਰਿਹਾ ਫਿਰ ਸਿਸਟਮ ਉਹ ਪਹਿਲੇ ਵਰਗਾ ਜੀ ਅਫਸਰ ਕਹਿ ਦਿੰਦੇ ਰਾਣਾ ਐਮ ਐਲ ਏ ਬਣਾ ਰਿਹਾ ਜੀ ਜੀ ਕੀ ਕੋਈ ਪਾਲਿਸੀ ਸਰਕਾਰ ਕੋਈ ਨਹੀਂ ਲੈ ਜੀ ਮੈਂ ਉਹੀ ਕਹਿ ਰਿਹਾ ਨਾ ਜੀ ਜਦੋਂ ਕਾਰਪੋਰੇਸ਼ਨ ਬਣ ਗਈ ਇਹ ਸੁਝਾਅ ਨੇ ਜਿਹੜੇ ਪ੍ਰੋਪਰ ਥਾਟ ਪ੍ਰੋਸੈਸ ਹੈ ਡਿਸਕਸ਼ਨ ਹੈ ਜਿਹੜਾ ਦੇਖੋ ਇਹਦੇ 'ਚ ਮੈਂ ਕੁਛ ਕਾ ਵੀ ਇਕੱਲੇ ਸੀਐਮ ਸਾਹਿਬ ਜਾਂ ਮੈਂ ਜਾਂ ਤਾਂ ਆਈਵਾ ਸਾਹਿਬ ਜਾਂ ਇੱਕ ਜਣਾ ਕਰ ਲੂਗਾ ਦੈਟ ਇਜ਼ ਨੈਕਸਟ ਟੂ ਇੰਪੋਸੀਬਲ ਇਹ 'ਚ ਆਪਾਂ ਜਿੰਨੇ ਅੰਮ੍ਰਿਤਸਰ ਸਿਟੀ ਦੇ ਸਟੇਕਹੋਲਡਰਸ ਆ ਚਾਹੇ ਉਹ ਪਬਲਿਕ ਹੈ ਚਾਹੇ ਉਹ ਕੋਈ ਸਰਕਾਰੀ ਵਿਭਾਗ ਹੈ ਚਾਹੇ ਉਹ ਪੋਲਿਟਿਕਲ ਕਲਾਸ ਹੈ ਤੇ ਚਾਹੇ ਤੁਸੀਂ ਪੱਤਰਕਾਰ ਵੀ ਹੋ ਮਿਲ ਰਾਹੁਲ ਮਿਲ ਕੇ ਬੈਠਾਂਗੇ ਡਿਸਕਸ਼ਨ ਹੋਏਗੀ ਜੋ ਜੋ ਇਸ਼ੂ ਹੋਣ ਵਾਲੇ ਹੋਰ ਹਜ਼ਾਰ ਰੁਪਏ ਦੇਵੋਗੇ ਅਮਨ ਜੀ ਸਾਨੂੰ ਬਾਈਗਰੀ ਦੀ ਹੋਰ ਦੇ ਚਲਿਓ ਹਜ਼ਾਰ ਰੁਪਏ ਮਹਿਲਾਵਾਂ ਦੀ ਇਹ ਵੀ ਉਹ ਵੀ ਬੜੀ ਜਲਦੀ ਹੋਊਗਾ ਨਸ਼ੇ ਦਾ ਮੁੱਦਾ ਨਹੀਂ ਵਿੱਚ ਡਿਸਕਸ ਕੀਤਾ ਗਿਆ ਕਿ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ ਨਹੀਂ ਉਹ ਆਪਰੇਸ਼ਨ ਦਾ ਕੰਮ ਨਹੀਂ ਹੈ ਨਾ ਜੋ ਪੁਲਿਸ ਦਾ ਸਰਕਾਰ ਦਾ ਕੰਮ ਹੈ ਉਹਦੇ ਵਕਤ ਕੰਮ ਚੱਲ ਹੀ ਰਹੇ ਜੀ ਆਓ ਜੀ ਥੈਂਕ ਯੂ ਥੈਂਕ ਯੂ ਇਲੈਕਸ਼ਨ ਦੇ ਆਪਣੇ ਆਪਣੇ ਕੰਟਰੋਲ ਹੁੰਦੇ ਨੇ ਆਪੋ ਆਪਣੀ ਉਹਨਾਂ ਦਾ ਦਾ ਇੱਕ ਤਰੀਕਾ ਹੁੰਦਾ ਹੈ ਮੈਂ ਇਹ ਕਹਿਣਾ ਕਿ ਸਾਡੇ ਦਾ ਜੀ ਮੁਕਾਬਲੀ ਕੋਈ ਨਹੀਂ ਹੈਗਾ ਤੇ ਬੜੀ ਹੰਕਾਰ ਵਾਲੀ ਗੱਲ ਹੋਊਗੀ ਮੈਂ ਕਹਿੰਦਾ ਇਹ ਜੀ ਹੰਕਾਰ ਵਾਲੀ ਗੱਲ ਕੀਤੀ ਨਹੀਂ ਹੈਗੀ ਪਰ ਹਾਂ ਡੈਫੀਨਿਟਲੀ ਸਾਡਾ ਮੁਕਾਬਲਾ ਜਿਹੜਾ ਉਹ ਇਸ ਗੱਲ ਨਾਲ ਹੋਏਗਾ ਕਿ ਜੋ 70 ਸਾਲਾਂ ਦੇ ਵਿੱਚ ਕਿਸੇ ਕਾਰਪੋਰੇਸ਼ਨ ਨੇ ਕੰਮ ਨਹੀਂ ਕੀਤਾ ਉਹ ਕੰਮ ਅਸੀਂ ਕਰਕੇ ਦਿਖਾਈਏ ਅਸੀਂ ਉਸ ਦੇ ਉੱਪਰ ਫੋਕਸ ਆ ਅਪਰੋਚਮੈਂਟ ਦਾ ਬੁਰਾ ਸੀ ਲੇਕਿਨ ਅੱਜ ਉਮੀਦਵਾਰਾਂ ਨੂੰ ਉਹ ਝੰਡਾ ਪਹਿਲਾਂ ਕੀ ਤੁਸੀਂ ਮੰਨਦੇ ਨਹੀਂ ਆ ਅਧਿਕਾਰੀਆਂ ਦੀ ਜਿਹੜੀ ਕਦਰ ਨਿਕਲਦੀ ਹੈ ਦੇਖੋ ਤੁਸੀਂ ਇਹ ਕਨਸਟੀਟਿਊਸ਼ਨ ਦੇ ਵਿੱਚ ਐਮੈਂਡਮੈਂਟ ਕਿਉਂ ਹੋਈ ਸੀ વોਟਰ ਕਾਰਪੋਰੇਸ਼ਨਸ অর ਕਮੇਟੀਆਂ অর ਨਗਰ ਪੰਚਾਇਤ ਜਾਂ ਗ੍ਰਾਮ ਪੰਚਾਇਤ ਵੀ ਕੀ ਹੈ ਅਰਬਨ ਲੋਕਲ ਬਾਡੀ ਯਾਨੀ ਕਿ ਸੈਲਫ ਗਵਰਨਮੈਂਟ ਜਦੋਂ ਸੈਲਫ ਗਵਰਨਮੈਂਟ ਦੇ ਵਿੱਚੋਂ ਪੋਲਿਟਿਕਲ ਨੁਮਾਇੰਦੇ ਮਿਸਿੰਗ ਹੋਣਗੇ ਤੇ ਅਫਸਰਾਂ ਨੇ ਤਾਂ ਆਪੋ ਆਪਣੀ ਕਈ ਵਾਰੀ ਕਰ ਹੀ ਜਾਂਦੇ ਨੇ ਚਲਾਈ ਜਾਂਦੇ ਨੇ ਥੈਟ ਇਜ਼ ਵਾਟ ਥੈਟ ਇਜ਼ ਵਾਟ ਆਮ ਸੇਇੰਗ ਕਿ ਇੱਥੇ ਕਿਸੇ ਤਰੀਕੇ ਦੀ 19 21 ਕਿਸੇ ਅਫਸਰ ਅਧਿਕਾਰੀ ਮੁਲਾਜ਼ਮ ਵੱਲੋਂ ਨਾ ਹੋਵੇ ਉਹਨੂੰ ਕੰਟਰੋਲ ਕਿਨੇ ਕਰਦਾ ਇੱਥੋਂ ਦੇ ਚੁਣੀ ਹੋਈ ਬੋਡੀ ਨੇ ਸੋ ਇਸ ਕਰਕੇ ਇਹ ਜੋ ਪਿਛਲੇ ਸਾਡੀ ਚੁਣੀ ਹੋਈ ਬੋਡੀ ਅਮਨ ਜੀ ਪੈਸਾ ਆਂਦਾ ਸਰਕਾਰ ਪੈਸਾ ਪੀਂਦੀ ਉਹਨੇ ਵੀ ਤਰੀਕਾ ਸਾਹਮਣੇ ਕਿਹਾ ਸੀ 150 ਕਰੋੜ ਰੁਪਏ ਹਰ ਬਾੜ ਮਾਇਆ ਪਤਾ ਕਿੰਨਾ ਹੈ ਟਰਾਂਸਪੇਰੈਂਸੀ ਕੀ ਹੈ ਉਹੀ ਸੜਕਾਂ ਇੰਪਰੂਵਮੈਂਟਸ ਬਣਾਈ ਜਾਂਦਾ ਉਹੀ ਸੜਕਾਂ ਕੋਆਪਰੇਸ਼ਨ ਬਣਾਈ ਜਾਂਦੀ ਹੈ ਉਹੀ ਸੜਕਾਂ ਪੀਡਬਲਯੂਡੀ ਬਣਾਈ ਜਾਂਦੀ ਹੈ ਮਤਲਬ ਪੈਸਾ ਸਿਰ ਉਹਦੇ ਲਈ ਟਰਾਂਸਪੇਰੈਂਸੀ ਆਮ ਆਦਮੀ ਪਾਰਟੀ ਨੂੰ ਜਿਸ ਕਰਕੇ ਮੰਡੇਟ ਮਿਲਿਆ ਸੀਗਾ ਉਹ ਕਿਆ ਰੱਖੀ ਹੈ ਜੀ ਦੇਖੋ ਇਸ ਤਰ੍ਹਾਂ ਹੈ ਕਿ ਆਹੀ ਤਾਂ ਮੈਂ ਚੀਜ਼ ਕਹਿ ਰਿਹਾ ਨਾ ਜੀ ਵੀ ਵਿਦਨ ਕਾਰਪੋਰੇਸ਼ਨ ਇਹਦੀ ਜਿਹੜੀ ਪ੍ਰਾਇਮਰਲੀ ਜਿਹੜੀ ਜੂਰਿਸਡਿਕਸ਼ਨ ਔਰ ਰਿਸਪਾਂਸਿਬਿਲਟੀ ਬਣਦੀ ਉਹ ਕਾਰਪੋਰੇਸ਼ਨ ਦੀ ਬਣਦੀ ਹੈ ਜਦੋਂ ਕਾਰਪੋਰੇਸ਼ਨ ਹੋਏਗੀ ਇਹ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਇਸ ਤਰੀਕੇ ਦੀਆਂ ਜਿਹੜੇ ਫਲੌਜ਼ ਨੇ ਬਟ ਉਹ ਜਦੋਂ ਚੁਣੇ ਹੋਏ ਨਮਾਇंदे ਹੋਣਗੇ ਉਹ ਆਪਣੇ ਉੱਪਰ ਆਉਣਗੇ ਜੀ ਸ਼ਹਿਰ ਦੇ ਵਿਧਾਇਕ ਗੌਰ ਸਾਹਿਬ ਤੁਹਾਡੇ ਨਾਲ ਨਹੀਂ ਆਏ ਮਤਲਬ ਕੋਈ ਮੀਟਿੰਗ ਸੀ ਜਾਂ ਨਰਾਜ਼ ਨਰਾਜ਼ ਸਰ ਨੇ ਜੀ ਕੁਮਰ ਵਿਜੇ ਪ੍ਰਤਾਪ ਨਹੀਂ ਮੈਨੂੰ ਨਹੀਂ ਪਤਾ ਕਿੰਨੇ ਨਰਾਜ਼ ਚੱਲ ਰਹੇ ਮੇਰੀ ਪਰਸੋ ਤਾਂ ਉਹਨਾਂ ਨਾਲ ਗੱਲ ਹੋਈ ਸੀਗੀ ਤੇ ਅੱਜ ਪਤਾ ਨਹੀਂ ਕਿਉਂ ਨਹੀਂ ਆਇਆ ਹੈ ਕਿ ਮੈਂ ਤਾਂ ਖੈਰ ਚਲੋ ਸਾਰੇ ਸਾਥੀਆਂ ਨੂੰ ਜਿਹੜਾ ਮੈਸੇਜ ਲੱਗਿਆ ਸੀਗਾ ਕਿਉਂ ਨਹੀਂ ਆਇਆ ਹੈ ਕਿ ਮੈਂ ਪਤਾ ਕਰ ਲੈਣਾ ਜੀ ਪਰਸੋ ਕੱਲੂ ਜੀ ਮੇਰੇ ਅਗਦੀ ਨਹੀਂ ਅੱਜ ਫਿਰ ਉਹਨਾਂ ਦੀ ਸੀਐਮ ਕਾਪੀ ਮਿੰਟ ਕੋਈ ਤਾਂ ਵੀਡੀਓ ਆ ਰਹੇ ਤੁਹਾਡਾ ਸਾਰਾ ਪਤਾ ਲਾ ਹੀਟਿੰਗ ਹੋ ਰਹੀ ਹੈ ਢੱਲੇਵਾਲ ਸਾਹਿਬ ਉਹਨਾਂ ਕੋਲ ਟੀਮ ਪਹੁੰਚੀ ਹੈ ਉਹਨਾਂ ਸਾਰਾ ਜਿਹੜਾ ਦਮ ਦਰਮਦਾਰ ਹੈ ਉਹ ਆਮ ਆਦਮੀ ਪਾਰਟੀ ਸੋਚਦਾ ਕਿ ਉਹਨਾਂ ਦੇ ਉਹੀ ਜੋ ਜੋ ਹੈ ਉਹੀ ਇਹਦਾ ਹੱਲ ਕੱਢ ਸਕਦੇ ਨੇ ਇਸ ਤਰ੍ਹਾਂ ਦੇਖਦੇ ਹੋ ਲਗਾਤਾਰੀ ਮੋਦੀ ਹੋਣ ਜਿਹੜਾ ਹੈ ਉਹ ਬੀਜੇਪੀ ਆਪ ਦੀ ਹੁਣ ਹਮਲਾ ਕਰ ਰਹੀ ਹੈ ਨਹੀਂ ਇਹ ਕਿਹਨੇ ਕਿਹਾ ਜੀ ਵੀ ਬ ਬੀਜਪੀ ਦੀ ਅਸੀਂ ਅਸੀਂ ਆਵਾਦੀ ਪਾਰਟੀ ਹੱਲ ਕੱਢ ਸਕਦੀ ਹੈ ਉਸ ਦਿਨ ਕੱਢ ਦੂਗੀ ਜਿਸ ਦਿਨ ਦੇਸ਼ ਦੇ ਵਿੱਚ ਸਾਡੀ ਸਰਕਾਰ ਹੋਊਗੀ ਤੇ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਹੋਣਗੇ ਹੁਣ ਜਿਹੜੀਆਂ ਮੰਗਾ ਹੀ ਉਹਨਾਂ ਦੀਆਂ ਸਾਰੀਆਂ ਸਾਰੀਆਂ ਕੇਂਦਰ ਸਰਕਾਰ ਨਾਲ ਨੇ ਤੇ ਉਹਦਾ ਆਵਾਦੀ ਪਾਰਟੀ ਨੇ ਤਾਂ ਮਾਨ ਸਾਹਿਬ ਨੇ ਐਫਰਟਸ ਕੀਤੇ ਸੀਗੇ ਕਿ ਤਿੰਨ ਵਾਰੀ ਜਦੋਂ ਸਾਲ ਪਹਿਲਾਂ ਇਹਨਾਂ ਨੇ ਜਾਣ ਦੀ ਤਿਆਰੀ ਕੀਤੀ ਸੀ ਕਿਸਾਨ ਭਰਾਵਾਂ ਨੇ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਬੁਲਾ ਕੇ ਮੀਟਿੰਗਾਂ ਕਰਾਈ ਸੀਗਾ ਉਹ ਆ ਜਾਂਦੇ ਸੀ ਬੈਠ ਜਾਂਦੇ ਸੀਗੇ ਸੁਣ ਜਾਂਦੇ ਸੀਗੇ ਡਿਨਰ ਕਰ ਜਾਂਦੇ ਸੀਗੇ ਤੇ ਮੁੜ ਕੇ ਡੱਕਾ ਤੋੜਦੇ ਨਹੀਂ ਸੀਗੇ ਜਿਹੜੇ ਇਸ਼ੂਜ਼ ਹੀ ਉਹਨਾਂ ਨਾਲ ਰਿਲੇਟਡ ਨੇ ਅਸੀਂ ਤਾਂ ਸਿਰਫ ਵਕੀਲ ਬਣ ਕੇ ਕਿਸਾਨਾਂ ਦੇ ਉਹ ਅਸੀਂ ਲੰਬੇ ਸਮੇਂ ਤੋਂ ਚੱਕਦੇ ਆ ਰਹੇ ਹਾਂ ਪਰ ਕੇਂਦਰ ਸਰਕਾਰ ਦੀ ਨੀਤ ਨਹੀਂ ਲੱਗਦੀ ਇਹ ਕਰਨ ਦੀ ਲੇਕਿਨ ਜਿਸ ਨੇ